ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਕਨਸਟੀਪੇਸ਼ਨ ਹੋ ਗਈ ਹੈ, ਅਗਰ ਤੁਹਾਨੂੰ ਕਬਜ਼ ਰਹਿੰਦੀ ਹੈ, ਸਵੇਰੇ ਅੱਧਾ ਅੱਧਾ ਘੰਟਾ ਤੁਸੀਂ ਵਾਸ਼ਰੂਮ ਦੇ ਵਿੱਚ ਬੈਠੇ ਰਹਿੰਦੇ ਹੋ, ਤਾਂ ਆਪਾਂ ਨੂੰ ਕੀ ਖਾਣਾ ਚਾਹੀਦਾ ਹੈ ਕਿ ਆਪਾਂ ਨੂੰ ਕਬਜ਼ ਤੋਂ ਛੁਟਕਾਰਾ ਹੋ ਜਾਵੇ, ਕਨਸਟੀਪੇਸ਼ਨ ਤੋਂ ਛੁਟਕਾਰਾ ਹੋ ਜਾਵੇ। ਇਹ ਸਾਰੀਆਂ ਚੀਜ਼ਾਂ ਤੁਹਾਡੀ ਰਸੋਈ ਦੇ ਵਿੱਚ ਪਈਆਂ ਨੇ, ਬਸ ਆਪਾਂ ਤੁਹਾਨੂੰ ਤਰੀਕਾ ਦੱਸਣਾ ਵੀ ਉਹ ਕਿਵੇਂ ਤੁਸੀਂ ਖਾਣਾ ਹੈ ਔਰ ਕਿਵੇਂ ਤੁਸੀਂ ਪੀਣਾ ਹੈ। ਬਹੁਤ ਲੋਕ ਕਨਸਟੀਪੇਸ਼ਨ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਸਵੇਰੇ ਜਦੋਂ ਉੱਠਾਂਗੇ ਤਾਂ ਸਾਨੂੰ ਪ੍ਰੋਪਰ ਪੋਟੀ ਨਹੀਂ ਆਏਗੀ, ਪ੍ਰੋਪਰ ਆਪਾਂ ਨੂੰ ਪੇਟ ਸਾਫ਼ ਨਹੀਂ ਹੋਏਗਾ। ਸੋ ਤੁਸੀਂ ਘਬਰਾਉਣਾ ਨਹੀਂ, ਤੁਹਾਨੂੰ ਆਪਾਂ ਇੱਕ ਘਰ ਦਾ ਦੇਸੀ ਤਰੀਕਾ ਦੱਸਣ ਲੱਗੇ ਹਾਂ, ਤੁਸੀਂ ਇਸ ਨੂੰ ਅਪਣਾਓ, ਤੁਸੀਂ ਕਬਜ਼ ਤੋਂ ਛੁਟਕਾਰਾ ਪਾਓਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸੋ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਦੇ ਹਾਂ ਕੰਮ ਦੀਆਂ ਗੱਲਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਇੱਕ ਗਲਾਸ ਪਾਣੀ ਤਾਂ ਪੀਣਾ ਹੀ ਪੀਣਾ ਹੈ। ਬਹੁਤ ਲੋਕ ਸਵੇਰੇ ਉੱਠ ਕੇ ਪਾਣੀ ਵੀ ਪੀਂਦੇ ਆ, ਪੈਰਾਂ ਭਰ ਵੀ ਪੈਂਦੇ ਆ, ਪਰ ਤਾਂ ਵੀ ਉਹਨਾਂ ਦੀ ਕਬਜ਼ ਠੀਕ ਨਹੀਂ ਹੁੰਦੀ। ਸੋ ਸਭ ਤੋਂ ਪਹਿਲਾਂ ਤੁਸੀਂ ਪਹਿਲਾ ਕੰਮ ਹੈ ਜੋ ਸਵੇਰੇ ਉੱਠੋਗੇ, ਉੱਠਣ ਸਾਰ ਤੁਸੀਂ ਪਾਣੀ ਦਾ ਗਲਾਸ, ਨਾਰਮਲ ਪਾਣੀ, ਨਾ ਠੰਡਾ ਨਾ ਗਰਮ, ਔਰ ਉਸ ਤੋਂ ਬਾਅਦ ਤੁਸੀਂ ਇੱਕ ਕੌਲੀ ਰਾਤ ਨੂੰ ਹੀ ਨਾ ਤੁਸੀਂ ਪਪੀਤੇ ਦੀ ਕੱਟ ਕੇ ਰੱਖ ਲੈਣੀ ਹੈ। ਰਾਤ ਨੂੰ, ਤਾਜ਼ਾ ਨਹੀਂ ਕੱਟਣਾ, ਰਾਤ ਨੂੰ ਕੱਟ ਕੇ ਫਰਿੱਜ 'ਚ ਰੱਖ ਲਓ ਅਗਰ ਗਰਮੀਆਂ ਨੇ, ਅਗਰ ਸਰਦੀਆਂ ਨੇ ਤਾਂ ਤੁਸੀਂ ਉਹ ਉਸ ਨੂੰ ਬਾਹਰ ਰੱਖ ਸਕਦੇ ਹੋ। ਇੱਕ ਕੌਲੀ, ਛੋਟੀ ਕੌਲੀ ਵਾਲੀ, ਵੱਡੀ ਕੌਲੀ ਨਹੀਂ। ਸਵੇਰੇ ਤੁਸੀਂ ਉਹ ਫਰੂਟ ਖਾਣੇ ਆ ਪਾਣੀ ਪੀਣ ਤੋਂ ਬਾਅਦ। ਦੂਜੇ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਆ, ਤੁਸੀਂ ਕੀ ਕਰਨਾ, 60 ਗ੍ਰਾਮ ਜੀਰਾ ਲੈ ਲੈਣਾ, 60 ਗ੍ਰਾਮ ਹੀ ਤੁਸੀਂ ਲੈ ਲੈਣਾ ਆਪਣਾ ਸੌਂਫ। ਤੁਸੀਂ ਦੇਖਿਆ ਹੋਣਾ ਇਹ ਬਾਜ਼ਾਰ ਚੋਂ ਵੀ ਮਿਲ ਜਾਂਦੀ ਹੈ, ਆਮ ਤੌਰ ਤੇ ਆਪਣੇ ਘਰਾਂ ਦੇ ਵਿੱਚ ਇਹ ਦੋਨੇ ਚੀਜ਼ਾਂ ਪਈਆਂ ਹੀ ਹੁੰਦੀਆਂ ਨੇ। ਤੇ ਤੁਸੀਂ ਕਾਲੀ ਮਿਰਚ ਲੈ ਲੈਣੀ ਆ ਸਾਬਤ, ਪੀਸੀ ਹੋਈ ਨਹੀਂ ਲੈਣੀ, ਸਾਬਤ ਲੈਣੀ ਆ। ਇਹ ਤਿੰਨ ਚੀਜ਼ਾਂ ਤੁਸੀਂ ਲੈ ਕੇ ਪਾਊਡਰ ਬਣਾਉਣਾ। ਪਾਊਡਰ ਕਿਵੇਂ ਬਣਾਵਾਂਗੇ? ਸਭ ਤੋਂ ਪਹਿਲਾਂ ਜਿਹੜਾ ਜੀਰਾ, ਉਸ ਨੂੰ ਆਪਾਂ ਤਵੇ ਤੇ ਇਦਾਂ ਥੋੜਾ ਜਿਹਾ ਗਰਮ ਕਰਕੇ ਭੁੰਨਾਂਗੇ।
60 ਗ੍ਰਾਮ ਹੀ ਹੋਵੇ, ਉਸ ਤੋਂ ਜ਼ਿਆਦਾ ਨਾ ਹੋਵੇ। ਉਸ ਨੂੰ ਤੁਸੀਂ ਜਦੋਂ ਭੁੰਨ ਲਿਆ, ਉਹ ਥੋੜਾ ਜਿਹਾ ਸੌਫਟ ਹੋ ਜਾਏਗਾ। Then ਉਸ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਦੇਣਾ ਹੈ ਔਰ ਨਾਲ ਦੀ ਨਾਲ ਜਿਹੜੀ ਸੌਂਫ ਹੈ, ਸੌਂਫ ਨੂੰ ਵੀ ਤੁਸੀਂ ਤਵੇ ਤੇ 1 ਜਾਂ 2 ਮਿੰਟ ਲਈ ਗਰਮ ਕਰਨਾ ਹੈ। Then ਉਸ ਨੂੰ ਵੀ ਤੁਸੀਂ ਆਪਣੀ ਮਿਕਸੀ ਦੇ ਵਿੱਚ ਪਾ ਦੇਣਾ ਹੈ। ਉਸ ਤੋਂ ਬਾਅਦ ਰਹਿ ਗਈ ਆਪਣੀ ਕਾਲੀ ਮਿਰਚ। ਕਾਲੀ ਮਿਰਚ ਸਾਬਤ, ਬਾਹਲੀ ਨਹੀਂ ਪਾਉਣੀ, ਇੱਕ ਚਮਚਾ ਜਿੰਨੇ ਕੁ ਬੀਜ ਆ ਗਏ ਉਹਦੇ ਵਿੱਚ ਪਾ ਲੈਣੇ ਆ ਔਰ then ਉਸ ਨੂੰ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਦੇਣਾ। ਜਦੋਂ ਤੁਸੀਂ ਉਸ ਨੂੰ ਗ੍ਰਾਈਂਡ ਕਰ ਦੋਗੇ, ਉਹ ਪਾਊਡਰ ਬਣ ਜਾਏਗਾ। ਜਿਹੜਾ ਉਹ ਪਾਊਡਰ ਬਣੇਗਾ, ਹੁਣ ਤੁਹਾਨੂੰ ਦੱਸਣ ਲੱਗੇ ਆ ਉਹ ਖਾਣਾ ਕਿਸ ਤਰ੍ਹਾਂ ਹੈ। ਜਿਹੜਾ ਉਹ ਪਾਊਡਰ ਹੋਏਗਾ, ਉਸ ਨੂੰ ਤੁਸੀਂ ਸਵੇਰ ਦੀ ਰੋਟੀ ਤੋਂ ਪੂਰੇ 1 ਘੰਟੇ ਬਾਅਦ ਉਸ ਦਾ ਇੱਕ ਚਮਚ, ਇੱਕ ਚਮਚ ਕੋਸੇ ਜੇ ਪਾਣੀ ਨਾਲ ਤੁਸੀਂ ਲੈਣਾ ਹੈ ਸਵੇਰੇ। ਫਿਰ ਤੁਸੀਂ ਉਹੀ ਪਾਊਡਰ ਦਾ ਅੱਧਾ ਚਮਚ ਕਹਿ ਲਓ ਜਾਂ ਪੌਣਾ ਕੁ ਚਮਚ ਰਾਤ ਨੂੰ ਲੈਣਾ ਹੈ, ਉਹ ਵੀ ਰੋਟੀ ਖਾਣ ਤੋਂ ਅੱਧੇ ਜਾਂ ਪੌਣੇ ਘੰਟੇ ਬਾਅਦ ਲੈਣਾ ਹੈ। ਸਵੇਰੇ ਵਾਲਾ ਤਾਂ 1 ਘੰਟੇ ਬਾਅਦ ਲੈਣਾ ਹੀ ਲੈਣਾ ਹੈ, ਜਿਹੜਾ ਰਾਤ ਵਾਲਾ ਕਈ ਵਾਰੀ ਆਪਾਂ ਰੋਟੀ ਖਾਣ ਲੱਗੇ ਲੇਟ ਹੋ ਜਾਂਦੇ ਆ, ਸੋ ਤੁਸੀਂ ਉਸ ਨੂੰ ਅੱਧੇ ਘੰਟੇ ਬਾਅਦ ਰਾਤ ਦੇ ਖਾਣੇ ਤੋਂ ਬਾਅਦ ਜਾਂ ਪੌਣੇ ਘੰਟੇ ਬਾਅਦ, ਜਿੰਨਾ ਕਿ ਤੁਸੀਂ ਸਮਾਂ ਪਾ ਸਕੋ, ਉਸ ਤੋਂ ਬਾਅਦ ਤੁਸੀਂ ਲਓ। ਜਦੋਂ ਤੁਸੀਂ ਇਹ ਸਾਰਾ ਕੁਝ ਲੈਣ ਲੱਗ ਜਾਓਗੇ, 5 ਤੋਂ 6 ਦਿਨਾਂ ਦੇ ਵਿੱਚ ਤੁਹਾਡਾ ਢਿੱਡ ਹੈ ਜਿਹੜਾ ਉਹ ਪੂਰਾ ਸਾਫ਼ ਹੋਣ ਲੱਗ ਜਾਏਗਾ। ਜਿਹੜੀ ਤੁਹਾਡੀ ਕਬਜ਼ ਰਹਿੰਦੀ ਹੈ, ਉਹ ਬਿਲਕੁਲ ਠੀਕ ਹੋਣ ਲੱਗ ਜਾਏਗੀ। ਕਬਜ਼ ਕਰਕੇ ਹੀ ਬਹੁਤ ਲੋਕਾਂ ਦੇ ਲੱਕ 'ਚ ਦਰਦ ਸ਼ੁਰੂ ਹੋ ਜਾਂਦਾ ਹੈ, ਬਹੁਤ ਲੋਕਾਂ ਦੇ ਜੋੜਾਂ 'ਚ ਦਰਦ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਅੰਦਰ ਉਸ ਦੇ ਨਾਲ ਗੈਸਾਂ ਬਣਦੀਆਂ ਰਹਿੰਦੀਆਂ ਨੇ, ਜਿਸ ਕਰਕੇ ਆਪਣਾ ਥਾਇਰਾਇਡ ਵੀ ਕਈ ਵਾਰੀ ਉਸ ਨਾਲ ਵਧਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਤੁਸੀਂ ਅੱਜ ਤੋਂ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ, ਸਵੇਰੇ ਪਾਣੀ ਪੀਣਾ, ਪਾਣੀ ਪੀਣ ਤੋਂ ਬਾਅਦ ਪਪੀਤੇ ਦੀ ਕੌਲੀ ਖਾਣੀ ਹੈ ਔਰ then ਉਸ ਤੋਂ ਬਾਅਦ ਤੁਸੀਂ ਜਿਵੇਂ 60 ਗ੍ਰਾਮ ਜੀਰਾ, 60 ਗ੍ਰਾਮ ਸੌਂਫ ਔਰ ਇੱਕ ਚਮਚ ਕਾਲੀ ਮਿਰਚ ਸਾਬਤ ਤੁਸੀਂ ਮਿਕਸੀ ਦੇ ਵਿੱਚ ਪੀਸ ਕੇ ਪਾਊਡਰ ਬਣਾ ਲੈਣਾ। Then ਸਵੇਰ ਦੇ ਖਾਣੇ ਤੋਂ 1 ਘੰਟਾ ਬਾਅਦ, ਰਾਤ ਦੇ ਖਾਣੇ ਤੋਂ ਅੱਧੇ ਘੰਟੇ ਬਾਅਦ ਇੱਕ ਇੱਕ ਚਮਚ ਗਰਮ ਪਾਣੀ ਨਾਲ ਲਓਗੇ, ਤੁਸੀਂ ਕਬਜ਼ ਨੂੰ ਜੜ ਤੋਂ ਖਤਮ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਜਿਹੜੇ ਤੁਹਾਡੇ ਦੋਸਤ ਮਿੱਤਰ ਕਬਜ਼ ਤੋਂ ਪਰੇਸ਼ਾਨ ਨੇ, ਕਨਸਟੀਪੇਸ਼ਨ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰਨਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।